ਕਿ ਪੰਜਾਬ ਦੇ ਜਿੰਨੇ ਵੀ MLA, ਮੰਤਰੀ ਤੇ ਮੁੱਖ ਮੰਤਰੀ ਬਣੇ, ਉਹ ਰਾਜੇ ਮਹਾਰਾਜਾ ਬਣ ਗਏ, ਜਿਹੜੀ ਪ੍ਰਜਾ ਉਹ ਗਰੀਬ ਹੀ ਰਹੀ ਆ। ਅੱਜ ਵੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਤਿੰਨ ਟਾਈਮ ਦੀ ਰੋਟੀ ਨਹੀਂ ਮਿਲਦੀ, ਅੱਜ ਵੀ ਕਈਆਂ ਦੇ ਘਰ ਦੀ ਛੱਤ ਨਹੀਂ ਹੈਗੀ, ਅੱਜ ਵੀ ਕਈਆਂ ਦੇ ਘਰ ਕੱਚੇ ਨੇ, ਅੱਜ ਵੀ ਕਈਆਂ ਦੇ ਘਰ ਚੁੱਲ੍ਹੇ ਨਹੀਂ ਹੈਗੇ, ਕਈਆਂ ਦੇ ਘਰ ਸਿਲੰਡਰ ਨਹੀਂ ਹੈਗੇ, ਕਈਆਂ ਦੇ ਘਰ ਰੁਜ਼ਗਾਰ ਨਹੀਂ ਹੈਗਾ। ਤੇ ਉਹਨਾਂ ਨੇ ਠੀਕ ਕਿਹਾ ਹੈਗਾ ਕਿ ਬਾਦਲਾਂ ਔਰ ਕੈਪਟਨਾਂ ਦੇ ਹੋਟਲ ਤੇ ਮਹਿਲ ਹੀ ਬਣਦੇ ਰਹੇ। ਇਹਦੇ 'ਚ ਕੋਈ ਸੱਚਾਈ, ਕੌੜੀ ਕੌੜੀ ਸੱਚਾਈ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਕੈਪਟਨ ਅਮਰਿੰਦਰ ਸਿੰਘ ਦਾ ਬਣ ਗਿਆ ਮਹਿਲ, ਸੁਖਬੀਰ ਸਿੰਘ ਬਾਦਲ ਹੋਣਾਂ ਦਾ ਬਣ ਗਿਆ ਹੋਟਲ 7 ਸਟਾਰ, ਕਹਿੰਦੇ ਇੱਕ ਦਿਨ ਦਾ ਖਰਚਾ ਹੀ 1.5-2 ਲੱਖ ਆ। ਤੇ ਇਸ ਕਰਕੇ ਉਹ ਤੇ ਟਾਰਗੇਟ, ਉਹ ਲੋਕਾਂ ਨੂੰ ਪਤਾ ਹੈਗਾ ਕਿ ਇਹ ਬਣ ਗਏ, ਕਿਵੇਂ ਬਣ ਗਏ ਹੈਗੇ ਨੇ, ਇਹ ਵੀ ਲੋਕਾਂ ਨੂੰ ਪਤਾ ਕਿਵੇਂ ਬਣ ਗਏ ਨੇ। ਉੱਦਾਂ ਕਿਉਂ ਨਹੀਂ ਬਣਦੇ? ਜਦੋਂ ਸੱਤਾ ਦੇ ਵਿੱਚ ਤੁਸੀਂ ਆਉਂਦੇ, ਤੁਹਾਡੇ ਉਦੋਂ ਹੀ ਮਹਿਲ ਬਣਦੇ ਨੇ। ਕੈਪਟਨ ਅਮਰਿੰਦਰ ਸਿੰਘ ਛੱਡੋ, ਸੁਖਬੀਰ ਸਿੰਘ ਬਾਦਲ ਛੱਡੋ, ਇੱਥੇ ਤੇ ਇੱਕ MLA ਬਣ ਜੇ, ਉਹ 400-500 ਕਿੱਲਿਆਂ ਦਾ ਮਾਲਕ ਹੋ ਜਾਂਦਾ। ਪਿੱਛੇ ਜਿਹੇ ਸੰਗਰੂਰ ਦੇ ਵਿੱਚ ਸੰਬੋਧਨ ਕਰਦੇ ਸੁਖਪਾਲ ਸਿੰਘ ਖਹਿਰਾ ਹੋਣੀਂ ਕਹਿ ਹੀ ਗਏ ਕਿ ਆਹ ਇੱਕ MLA ਨੇ, ਉਹਨੇ ਚੰਡੀਗੜ੍ਹ 'ਚ ਕੋਠੀ ਪਾ ਲਈ ਹੈਗੀ। ਉਹ ਕਿਵੇਂ ਕੋਠੀ ਪੈ ਗਈ ਇੱਕ MLA ਜਿਹੜਾ ਪਹਿਲੀ ਦਫਾ ਹੀ MLA ਬਣਿਆ? ਕਿਉਂਕਿ ਕਮਾਈ ਇੰਨੀ ਬੜੀ ਵੱਡੀ ਹੋ ਜਾਂਦੀ ਆ, ਹੱਦੋਂ ਵੱਧ ਕਮਾਈ ਹੋ ਜਾਂਦੀ MLA ਨੂੰ। ਸਾਰੇ ਪੈਸੇ ਦਿੰਦੇ ਨੇ, SHO ਲੱਗਣ ਦੇ ਪੈਸੇ, ਮੁੰਸ਼ੀ ਲੱਗਣ ਦੇ ਪੈਸੇ, ਤਹਿਸੀਲਦਾਰ ਲੱਗਣ ਦੇ ਪੈਸੇ, BDPO ਲੱਗਣ ਦੇ ਪੈਸੇ, ਔਰ ਤਹਿਸੀਲਦਾਰਾਂ ਨੇ ਤਾਂ ਮਹੀਨਾ ਬੰਨਿਆ ਹੁੰਦਾ ਵੀ ਤੁਸੀਂ ਇੱਥੇ ਰਹਿਣਾ ਹੈਗਾ। ਕੋਈ ਉਹਦਾ ਕਈਆਂ MLA ਦੇ ਜਵਾਈਆਂ ਨੇ ਏਰੀਆ ਵੰਡਿਆ ਕਿ ਆਹ ਏਰੀਆ ਜਵਾਈ ਦਾ, ਆਹ ਜਵਾਈ ਦੇ ਭਰਾ ਦਾ, ਆਹ ਮੁੰਡੇ ਦਾ ਤੇ ਆਹ ਮੁੰਡੇ ਦੇ ਯਾਰ ਦਾ। ਉਹ ਇਹ ਹੈ ਸੱਚਾਈ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਤੇ ਛੱਡੋ, ਸੁਖਬੀਰ ਸਿੰਘ ਬਾਦਲ ਹੋਣੀਂ ਛੱਡੋ, ਇੱਥੇ ਤੇ ਜਿਹੜਾ ਪਹਿਲੀ ਵਾਰ MLA ਬਣ ਗਿਆ, ਉਹ ਰਾਜੇ ਮਾਜਰੇ ਸਮਝੇ ਕਿ ਸਾਡੇ ਤੇ ਜੱਦੀ ਪੁਸ਼ਤੀ ਆਈ ਸਰਦਾਰ ਸੀ। ਤੇ ਇਹ ਜਿਹੜਾ ਸਵਾਲ ਟਿੱਪਣੀ ਜਿਹੜੀ ਕੀਤੀ ਹੈਗੀ, ਲਾਜ਼ਮੀ ਤੌਰ ਤੇ ਨਵੀਂ ਟਿੱਪਣੀ ਨਹੀਂ ਹੈਗੀ। ਲੋਕਾਂ ਨੂੰ ਪਤਾ, ਦੁਨੀਆ ਨੂੰ ਪਤਾ ਕਿ ਸੁੱਖ ਵਿਲਾਸ ਕਿਹਦਾ ਵਾ ਤੇ ਸਿਸਵਾਂ ਮਹਿਲ ਕਿਹਦਾ। ਉਹਦਾ ਕਿੰਨਾ ਕੀ ਅਸਰ ਭਗਵੰਤ ਮਾਨ ਸਾਹਿਬ ਦੇ ਕਹਿਣ ਤੇ ਪੈਂਦਾ, ਉਹ ਸਵਾਲ ਸਭ ਤੋਂ ਵੱਡਾ ਇਹ ਆ ਕਿ ਲੋਕਾਂ ਨੂੰ ਤਾਂ ਪਤਾ, ਨਵੀਂ ਗੱਲ ਹੈ ਨਹੀਂ, ਪਰ ਭਗਵੰਤ ਮਾਨ ਸਾਹਿਬ ਜਿਸ ਤਰੀਕੇ ਦੇ ਨਾਲ ਕਹਿੰਦੇ ਹੈਗੇ ਨੇ, ਲੋਕ ਬੜੇ ਖੁਸ਼ ਹੁੰਦੇ ਨੇ, ਕਿਉਂਕਿ ਇਹਦੇ ਉਦੋਂ ਕਹਿੰਦੇ ਹੁੰਦੇ ਸੀ ਜਦੋਂ ਲੋਕ ਸਭਾ ਲੜਦੇ ਹੁੰਦੇ ਕਿ ਫਲਾਨੇ ਦੀ ਬੁੱਢੀ ਕੋਲ ਤੇ ਟਰੱਕ ਭਰ ਭਰ ਕੇ ਸੋਨਾ ਹੈਗਾ, ਲੋਕਾਂ ਨੂੰ ਗੱਲ ਜਚੀ। ਉਹ ਇਹ ਚੀਜ਼ਾਂ ਉਹਨਾਂ ਨੂੰ ਕਹਿਣੀਆਂ ਆਉਂਦੀਆਂ ਹੈਗੀਆਂ ਨਾ। ਤੇ ਹੁਣ ਇਹ ਸਵਾਲ ਹੈ ਕਿ ਇਹਨਾਂ ਨੂੰ ਹੁਣ ਕਿਹਨੂੰ ਤੁਸੀਂ ਤੁਹਾਡਾ ਮੁਕਾਬਲਾ ਕਿਹਦੇ ਨਾਲ ਆ? ਤੁਹਾਡਾ ਮੁਕਾਬਲਾ ਕਾਂਗਰਸ ਦੇ ਨਾਲ ਆ, ਤੁਹਾਡਾ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤੁਹਾਡਾ ਮੁਕਾਬਲਾ BJP ਨਾਲ। ਤੇ ਜਦੋਂ ਤੁਸੀਂ ਉਹਨਾਂ ਨੂੰ ਨਿੰਦੋਗੇ ਤੇ ਲੋਕ ਕਹਿਣਗੇ ਹਾਂ ਭਗਵੰਤ ਮਾਨ ਸੱਚ ਬੋਲਦਾ। ਔਰ ਇਹਦੇ 'ਚ ਹੈ ਕਿ ਕਿਵੇਂ 7 ਸਟਾਰ ਹੋਟਲ ਬਣ ਗਏ, ਕਿਵੇਂ ਮਹਿਲ ਬਣ ਗਏ ਨੇ, ਕਿਵੇਂ ਬਣੇ ਨੇ, ਕਿੰਨੇ ਬਣਾਏ ਨੇ, ਕਿਉਂ ਬਣੇ ਨੇ, ਇਹ ਵੀ ਲੋਕਾਂ ਨੂੰ ਪਤਾ ਹੈਗਾ।
ਇਸ ਤੇ ਤਾਂ ਇੱਕ ਦੂਜੇ ਨੂੰ ਚੈਲੰਜ ਵੀ ਹੁੰਦੇ ਰਹੇ ਆ, ਕਿਉਂਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਦੋਂ ਕਬਜ਼ੇ ਛਡਾਉਂਦੇ ਸੀ, ਉਹ ਤਾਂ ਕਿਰਾਏ ਤੇ ਦੇਣ ਦੀਆਂ ਗੱਲਾਂ ਵੀ ਕਹਿੰਦੇ ਰਹੇ। ਬਾਅਦ ਚ ਚੈਲੰਜ ਦੂਜੇ ਪਾਸੇ ਵੀ ਹੋ ਗਿਆ, ਸੁਖਬੀਰ ਸਿੰਘ ਬਾਦਲ ਕਹਿੰਦੇ ਹਿੰਮਤ ਹੈ ਤਾਂ ਇੱਟ ਪੱਟ ਕੇ ਦਿਖਾਓ।
ਨਹੀਂ, ਕੁਲਦੀਪ ਧਾਲੀਵਾਲ ਸਾਹਿਬ ਛੱਡੋ, ਤੇ CM ਸਾਹਿਬ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਮੈਂ ਆ ਜਿਹੜੀ ਪ੍ਰੈਸ ਕਾਨਫਰੰਸ ਕਰਨ ਆਇਆ ਵਾਂ, ਮੈਂ 3 ਘੰਟੇ ਦੀ ਵਾਸਤੇ ਕੋਈ ਖਬਰ ਬਣਾਉਣ ਨਹੀਂ ਆਇਆ।
ਉਹ 3 ਮਹੀਨੇ ਹੋ ਗਏ ਨੇ, ਨਾ ਤੇ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਸੁੱਖ ਵਿਲਾਸ ਦਾ ਕੋਈ ਨੋਟਿਸ ਗਿਆ, ਉਲਟਾ ਸੁਖਬੀਰ ਸਿੰਘ ਬਾਦਲ ਹੋਣਾਂ ਨੇ CM ਸਾਹਿਬ ਦੇ ਡੈਫਾਮੇਸ਼ਨ ਕੇਸ 2 ਪਾ ਦਿੱਤੇ ਹੈਗੇ ਨੇ। ਇਹ ਤੇ ਕਹਿ ਰਹੇ ਸੀ ਕਿ ਕੋਈ 100 ਕਰੋੜ ਤੋਂ ਜ਼ਿਆਦਾ ਇਹ ਸਰਕਾਰੀ ਸਬਸਿਡੀਆਂ ਖਾ ਗਏ ਨੇ। ਉਹ ਉਸ ਤੋਂ ਬਾਅਦ ਗੱਲ ਹੋਈ ਨਹੀਂ ਆ, ਤੇ ਉਹ ਉੱਥੇ ਹੋਣੀ ਚਾਹੀਦੀ ਸੀ, ਕਿਉਂਕਿ ਇੱਕ MLA ਬੋਲਦੇ ਨਾ ਤੇ ਲੋਕੀ ਕਹਿੰਦੇ ਕੋਈ ਗੱਲ ਨਹੀਂ ਆ, ਇੱਕ ਮੰਤਰੀ ਬੋਲਦੇ ਕੋਈ ਨਹੀਂ, ਲੋਕਾਂ ਨੇ ਤੇ ਉਹਨੂੰ ਕੁਲਦੀਪ ਸਿੰਘ ਧਾਲੀਵਾਲ ਨੂੰ ਤੇ ਸੀਰੀਅਸ ਨਹੀਂ ਲਿਆ ਸੀ। ਪਰ ਕਹਿੰਦੇ ਆ ਮੁੱਖ ਮੰਤਰੀ ਦੇ ਮੂੰਹੋਂ ਤੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦੇ ਮੂੰਹੋਂ ਨਿਕਲਿਆ ਹੋਇਆ ਇੱਕ ਸ਼ਬਦ ਕਾਨੂੰਨ ਦੇ ਬਰਾਬਰ ਹੁੰਦਾ। ਮਤਲਬ ਤੁਸੀਂ ਬੋਲਤਾ, ਇਟ ਮੀਨ ਕਾਨੂੰਨ ਆ, ਲਾਅ ਬਣ ਗਿਆ, ਤੁਹਾਡੇ ਤੇ ਲੋਕੀ ਯਕੀਨ ਕਰਨਗੇ। ਪਰ ਤੁਸੀਂ ਕਹਿ ਰਹੇ ਸੀ 100 ਕਰੋੜ ਰੁਪਏ ਦੀ ਉਸ ਸਰਕਾਰ ਨੂੰ ਚੂਨਾ ਲਗਾ ਕੇ, ਐਕਸਾਈਜ਼ ਵਾਲੇ ਲੁੱਟ ਕੇ, ED ਨੂੰ ਲੁੱਟ ਕੇ, ਪਤਾ ਨੀ ਕਿਹਨੂੰ ਕਿਹਨੂੰ ਲੁੱਟ ਕੇ, ਕਿਹੜੇ ਕਿਹੜੇ ਡਿਪਾਰਟਮੈਂਟ ਨੂੰ ਲੁੱਟ ਕੇ, ਫਿਰ ਕੀਤਾ ਕਿ ਨੋਟਿਸ ਭੇਜਿਆ ਕਿਉਂ ਨਹੀਂ? ਕਿਉਂਕਿ ਉਹਦੇ 'ਚ ਆ ਸੁਖਬੀਰ ਸਿੰਘ ਬਾਦਲ ਹੋਣੀ ਕੱਚੇ ਖਿਡਾਰੀ ਨਹੀਂ ਸੀ। ਉਹਨਾਂ ਨੇ ਕੰਮ ਹੀ ਇਸ ਤਰੀਕੇ ਨਾਲ ਕੀਤੇ ਹੈਗੇ ਜਿਹਨੂੰ ਹਾਈ ਕੋਰਟ ਵੀ ਚੈਲੰਜ ਨਹੀਂ ਕਰ ਸਕਦੀ ਸੀ, ਸੁਪਰੀਮ ਕੋਰਟ ਵੀ ਨਹੀਂ ਚੈਲੰਜ ਕਰਦੀ, ਕਿਉਂਕਿ ਕੈਬਨਿਟ ਨੇ ਪਾਸ ਕੀਤੇ ਨੇ, ਉਹ ਡਿਪਾਰਟਮੈਂਟ ਤੋਂ ਮਨਜ਼ੂਰੀ ਮਿਲੀ ਆ। ਡਿਪਾਰਟਮੈਂਟ ਦਾ ਜਿਹੜਾ ਸੈਕਟਰੀ ਹੈਗੇ ਨਾ, ਉਹ ਆਪਣੇ ਆਪ 'ਚ ਐਡਾ ਸਮਰੱਥ ਅਧਿਕਾਰੀ ਹੁੰਦਾ ਨਾ, ਉਹਦਾ ਲਿਖਿਆ ਹੋਇਆ ਇੱਟ ਤੇ ਕੀ ਕਹਿੰਦੇ ਹੁੰਦੇ ਲਕੀਰ ਵਾਲੀ ਸਵਾਲ ਹੋ ਜਾਂਦਾ। ਇੱਥੇ ਤੇ ਪਟਵਾਰੀ ਦਾ ਲਿਖਿਆ ਹੋਇਆ ਸੁਪਰੀਮ ਕੋਰਟ ਨਹੀਂ ਤੋੜ ਸਕਦੀ ਹੈਗੀ, ਤੇ ਉਹ ਤੇ ਫਿਰ ਡਿਪਾਰਟਮੈਂਟ ਦੇ ਸੈਕਟਰੀ ਦੇ ਹੱਥੋਂ ਨਿਕਲੀਆਂ ਫਾਈਲਾਂ ਤੇ ਫਿਰ ਕੈਬਨਿਟ ਦੀ ਮਨਜ਼ੂਰੀ। ਉਹ CM ਸਾਹਿਬ ਪਤਾ ਨਹੀਂ ਕਿਵੇਂ ਸਟੇਟਮੈਂਟ ਦੇ ਗਏ ਸੀ ਤੇ ਉਸ ਤੇ ਕਾਰਵਾਈ ਹੋਣੀ ਚਾਹੀਦੀ ਸੀ। ਪਰ ਹੁਣ ਸਵਾਲ ਇਸ ਮਸਲੇ ਤੇ ਕਿ ਲੋਕਾਂ ਨੂੰ ਇਹ ਗੱਲਾਂ ਜੱਚਦੀਆਂ ਨੇ ਤੇ ਭਗਵੰਤ ਮਾਨ ਸਾਹਿਬ ਦੇ ਮੂੰਹੋਂ ਫੱਬਦੀਆਂ ਨੇ, ਉਹ ਵੋਟਾਂ 'ਚ ਕਿੰਨੀਆਂ ਕਨਵਰਟ ਹੁੰਦੀਆਂ 4 ਤਰੀਕ ਨੂੰ ਪਤਾ ਲੱਗੂਗਾ।